nako ਪਿੰਡ ਦੀ ਸੋਹਣੀ ਸਵੇਰ, ਰੁੱਖੇ ਪਹਾੜ, ਨੀਲਾ ਅਸਮਾਨ ਤੇ ਬਹੁਤ ਸੋਹਣਾ ਬੱਦਲਵਾਈ ਵਾਲਾ ਮਾਹੌਲ। ਸਵੇਰੇ ਸਵੇਰੇ ਮੀਂਹ ਵੀ ਪੈ ਗਿਆ ਤੇ ਬਾਹਲਾ ਕਮਾਲ ਆ ਬਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੂਰ ਬਰਫ਼ ਲੱਦੀਆਂ ਚੋਟੀਆਂ ਦਿਖ ਰਹੀਆਂ, ਲਾਗੇ ਵਾਲੀਆਂ ਚੋਟੀਆਂ ਤੋਂ ਬਰਫ਼ਾਂ ਪਿਘਲ ਗਈਆਂ, ਕਿਉਂਕਿ ਹੁਣ ਇਹ ਵੇਲਾ ਨਹੀਂ ਹੈਗਾ, ਕਿਉਂਕਿ ਇਹਨਾਂ ਦਿਨਾਂ 'ਚ ਸਾਰੀਆਂ ਬਰਫ਼ਾਂ ਪਿਘਲ ਜਾਂਦੀਆਂ। ਜੇ ਮਈ 'ਚ ਆਉਂਗੇ ਨਾ, ਫੇਰ ਤੁਹਾਨੂੰ ਇਹ ਸਾਰੀਆਂ ਚੋਟੀਆਂ ਤੇ ਬਰਫ਼ ਹੀ ਬਰਫ਼ ਦਿਖਣੀ ਹੈ। ਸਾਡਾ ਪਲਾਨ ਤੇ ਮਈ ਦਾ ਹੀ ਬਣਦਾ ਸੀ, ਪਰ ਅਸੀਂ ਪਹੁੰਚੇ ਜੁਲਾਈ 'ਚ ਜਾ ਕੇ ਆ। ਤੇ ਇੱਧਰ ਸਾਡੀ ਮੈਗੀ ਬਣ ਰਹੀ ਆ।
ਰਾਤ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਇੱਥੇ ਤੰਬੂ ਲਾਇਆ ਸੀ ਤੇ ਰਾਤ ਵੀ ਇੱਥੇ ਚੌਲ ਬਣਾ ਕੇ ਖਾਧੇ ਸੀਗੇ।
ਚੌਲ ਬਣਾ ਕੇ ਖਾਧੇ ਸੀ ਤੇ ਹੁਣ ਆਪਾਂ ਸਵੇਰੇ ਸਵੇਰੇ ਮੈਗੀ, ਆਟਾ ਮੈਗੀ ਖਾਣੀ ਆ।
ਵੈਸੇ ਨਾ ਸਵੇਰੇ ਸਾਡੇ ਕੋਲ ਚੌਲ ਪਏ ਸੀਗੇ, ਕਾਰਨ ਇਹ ਹੋਇਆ ਵੀ ਦੋ ਗਧੇ ਦੇ ਬੱਚੇ, ਤਿੰਨ ਤਿੰਨ ਆਏ, ਅਸੀਂ ਉੱਧਰ ਪਰੇ ਗਏ ਪਏ ਸੀਗੇ ਤੇ ਇੱਥੇ ਸਾਡਾ ਸਾਰਾ ਸਮਾਨ ਪਿਆ ਸੀ, ਇਹ ਖਾਣ ਪੀਣ ਵਾਲਾ ਇੱਥੇ ਰੱਖਤਾ ਸੀ ਤੇ ਉਹ ਫਿਰ ਜਦੋਂ ਭਾਂਡਾ ਡਿੱਗਾ ਮੈਨੂੰ ਪਤਾ ਲੱਗ ਗਿਆ ਵੀ ਕੰਮ ਹੋ ਗਿਆ।
ਤਿੰਨ ਸੀਗੇ, ਪਿਛਲੇ ਪਾਸੇ।
ਭੱਜਾ ਆਇਆ ਪਰ ਤਦ ਤੱਕ ਉਹ
ਬਚ ਗਏ ਸੀ ਨਾ, ਕਿਉਂਕਿ ਆਪਾਂ ਨੂੰ ਕੋ ਰਾਤ ਕੋ ਥੋੜਾ ਅੰਦਾਜ਼ਾ ਜਿਹਾ ਨਹੀਂ ਸੀਗਾ ਇਸ ਲਈ ਥੋੜੇ ਜਿਹੇ ਵੱਧ ਬਣ ਗਏ ਸੀ ਕਿ ਚਲ ਕੋਈ ਗੱਲ ਨਹੀਂ, ਇਹ ਸਵੇਰੇ ਖਾ ਲਾਂਗੇ।
ਜੀ, ਚਲੋ ਖੈਰ ਕੋਈ ਨਾ, ਉਹ ਫਿਰ
ਉਹ ਉਹਨਾਂ ਦੀ ਕਿਸਮਤ ਦੇ ਸੀਗੇ, ਤਾਂ ਹੀ ਵੱਧ ਬਣੇ ਸੀਗੇ।
ਉਦੋਂ ਛੱਡ ਕੇ ਭੱਜ ਗਏ, ਫਿਰ ਬਾਅਦ ਚ ਮੈਂ ਇੱਥੇ ਸਵੇਰੇ ਕੁੱਤੇ ਨੂੰ ਪਾਤੇ ਇੱਧਰਲੇ ਪਾਸੇ। ਤੇ ਆਹ ਪਾਰਕਿੰਗ ਆ ਪਿੰਡ ਦੀ, ਰਾਤ ਵੀ ਵਿਖਾਈ ਸੀ, ਇੱਧਰਲੇ ਪਾਸੇ ਪਿੰਡ ਆ। ਇਹ ਆਪਾਂ ਹੁਣ ਖਾ ਪੀ ਕੇ ਚੱਲਦੇ ਆ ਫਿਰ ਘੁੰਮਣ।
ਛੋਟਾ ਜਿਹਾ ਪਿੰਡ ਆ, ਦੇਖਿਆ ਜਾਣਾ ਝੱਟ ਹੀ।
ਆਹ ਬਣ ਗਈ ਮੈਗੀ?
ਹੱਲੇ ਬਣਦੀ ਆ, ਰਿੱਝਦੀ ਪਈ ਹੈ, ਢੱਕ ਹੀ ਦੇਈ, ਛੇਤੀ ਛੇਤੀ ਬਣ ਜਾਣੀ ਫਿਰ।
ਜ਼ਰੂਰੀ ਸਮਾਨ ਅਸੀਂ ਗੱਡੀ 'ਚ ਰੱਖਤਾ, ਇਕੱਲਾ ਟੈਂਟ ਉੱਧਰ ਲੱਗਾ ਰਹਿਣ ਤਾ। ਤੇ ਐਨਕਾਂ ਊਨਕਾਂ ਲਾ ਲਈਆਂ, ਸਨਸਕਰੀਨਾਂ ਲਾ ਲਈਆਂ, ਕਿਉਂਕਿ ਧੁੱਪ ਬਹੁਤ ਤੇਜ਼ ਆ। ਬਾਹਾਂ ਤੇ ਵੀ ਚੜਾਏ ਪਏ ਉਹ। ਆ ਜਾਓ ਹੁਣ ਲਾਈਏ ਗੇੜਾ ਪਿੰਡ ਦਾ। ਆਹ ਵਧੀਆ ਵਿਜ਼ੂਅਲ ਹੋਣਾ ਨਾ, ਬਹੁਤ ਸੋਹਣਾ, ਵਧੀਆ ਲੱਗਦਾ ਸਾਰਾ। ਪੀਣ ਲਈ ਪਾਣੀ ਤੇ ਹੋਰ ਨਿੱਕਾ ਮੋਟਾ ਖਾਣ ਵਾਲਾ ਸਮਾਨ ਆਹ ਝੋਲੇ 'ਚ ਪਾ ਲਿਆ ਨਾਲ। ਸਭ ਤੋਂ ਪਹਿਲਾਂ ਇੱਥੇ ਪੁਰਾਣੀ ਮੋਨੈਸਟਰੀ ਵੇਖਦੇ ਹਾਂ, 1000-1100 ਸਾਲ ਪੁਰਾਣੀ ਆ ਇਹ। ਬਾਕੀ ਆ ਉਸਾਰੀ ਵੀ ਚੱਲੀ ਜਾਂਦੀ ਇੱਧਰ, ਇਹ ਵੀ ਮੋਨੈਸਟਰੀ ਦਾ ਹੀ ਆ। ਕਹਿੰਦੇ ਸੀ ਵੀ ਰਹਿਣ ਸਹਿਣ ਲਈ ਬਣ ਰਹੇ ਆ ਇਹ ਕਮਰੇ ਜਿਹੜੇ ਲਾਮੇ ਨੇ ਉਹਨਾਂ ਦਾ। ਬਾਕੀ ਉਹ ਸਾਰਾ ਜਿੰਨਾ ਥੱਲੜਲਾ ਏਰੀਆ ਕੱਲ੍ਹ ਵੀ ਦੱਸਿਆ ਸੀ, ਉਹ ਇੱਕ ਉੱਧਰ ਮੰਦਿਰ ਆ ਇਹਨਾਂ ਦਾ। ਤੇ ਆ ਜਿੱਥੇ ਅਸੀਂ ਰੁਕੇ ਆ ਇਹ ਵਾਲਾ ਇਹਨਾਂ ਦੀ ਸਟੇਜ ਆ, ਜੇ ਕੋਈ ਸਮਾਗਮ ਹੋਣਾ ਹੋਵੇ ਨਾ ਤਾਂ ਉੱਥੇ ਹੁੰਦਾ, ਉਹ ਵੀ ਤਿਆਰ ਹੋ ਰਹੀ ਆ।
ਇੱਧਰਲੇ ਪਾਸੇ ਲਿਖਿਆ ਓਲਡ ਮੋਨੈਸਟਰੀ nako, 6 ਤੋਂ 6 ਖੁੱਲ੍ਹਦੀ ਹੈ।
ਜੀ।
ਉੱਪਰ ਇਹਨਾਂ ਦੀ ਭਾਸ਼ਾ 'ਚ ਲਿਖਿਆ ਹੋਇਆ ਆ।
ਆਹ ਇੱਟਾਂ ਖੜੀਆਂ ਕਰਕੇ ਉਹਨੂੰ ਪਲਸਤਰ ਨਹੀਂ ਕਰਦੇ, ਸਗੋਂ ਇੱਦਾਂ ਮਿੱਟੀ ਲਾ ਦਿੰਦੇ ਆ। ਆਹ ਵੀ ਵਧੀਆ, ਕਿਉਂਕਿ ਉਹ ਪੁਰਾਣੀ ਜਿਹੀ ਦਿੱਖ ਰਹਿੰਦੀ ਆ ਨਾ ਫਿਰ, ਜਿੱਦਾਂ ਮੋਨੈਸਟਰੀਆਂ ਪਹਿਲਾਂ ਕੱਚੀਆਂ ਹੁੰਦੀਆਂ ਸੀ ਉਸ ਹਿਸਾਬ ਨਾਲ। ਤੇ ਆਹ ਵਾਲੀ ਆ ਸਭ ਤੋਂ ਪੁਰਾਣੀ। ਜੂਲੇ ਜੀ, ਠੀਕ ਹੋ?
ਜੂਲੇ ਜੀ।
ਇਹ ਇੱਥੋਂ ਦੇ ਲਾਮਾ ਜੀ ਨੇ ਤੇ ਅਸੀਂ ਕੱਲ੍ਹ ਇਹਨਾਂ ਨੂੰ ਹੀ ਪਹਿਲਾਂ ਆ ਕੇ ਪੁੱਛਿਆ ਸੀਗਾ ਵੀ ਲਾ ਲਈਏ ਟੈਂਟ, ਫਿਰ ਇਹ ਪੰਚਾਇਤੀ ਬੰਦਿਆਂ ਨਾਲ ਗੱਲ ਕਰਨ ਗਏ, ਕਹਿੰਦੇ ਲਾ ਲਓ, ਕੋਈ ਪ੍ਰੋਬਲਮ ਨਹੀਂ ਹੈ। ਖੁੱਲ੍ਹੀ ਹੈ ਜੀ ਮੋਨੈਸਟਰੀ, ਜਾ ਸਕਦੇ ਅੰਦਰ? ਸ਼ੁਕਰੀਆ ਜੀ।
ਅਸੀਂ ਅੰਦਰ ਜਾ ਕੇ ਦੇਖ ਆਏ ਹਾਂ ਮੋਨੈਸਟਰੀਜ਼, ਇੱਕ ਇੱਧਰਲੇ ਪਾਸੇ ਆ, ਇੱਕ ਇਹ ਵੀ ਪੁਰਾਣੀ ਹੈ, ਦੋਨੋਂ ਪੁਰਾਣੀਆਂ ਨੇ ਤੇ ਇੱਕ ਉਹ ਸਾਹਮਣੇ ਉਹ ਨਵੀਂ ਵਾਲੀ ਹੈ। ਤੇ ਅੰਦਰ ਵੀਡੀਓਗ੍ਰਾਫੀ ਨਹੀਂ ਕਰ ਸਕਦੇ, ਇਸ ਕਰਕੇ ਅਸੀਂ ਵੀਡੀਓ ਨਹੀਂ ਬਣਾਈ। ਪਰ ਅੰਦਰ ਬਹੁਤ ਸੋਹਣੀਆਂ ਕੰਧਾਂ, ਕਿਉਂਕਿ ਸਾਰੀਆਂ ਕੰਧਾਂ ਹੀ ਕੱਚੀਆਂ ਨੇ, ਉਹਦੇ ਉੱਤੇ ਬਹੁਤ ਸੋਹਣੀਆਂ ਸੋਹਣੀਆਂ ਪੇਂਟਿੰਗਸ, ਕਲਾਕਾਰੀਆਂ ਕੀਤੀਆਂ ਹੋਈਆਂ ਨੇ, ਇਹਨਾਂ ਦੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਨੇ।
ਕਿਉਂਕਿ ਪਹਿਲਾਂ ਮਿੱਟੀ ਵਰਤੀ ਜਾਂਦੀ ਸੀ ਜਾਂ ਲੱਕੜ ਵਰਤੀ ਜਾਂਦੀ ਸੀ, ਸੋ ਉਸੇ ਤਰ੍ਹਾਂ ਹੀ ਉਹ ਪੁਰਾਣਾ ਤਰੀਕਾ ਹੀ ਆ ਸਾਰਾ, ਤੇ ਉਸੇ ਮਿੱਟੀ ਦੇ ਉੱਤੇ ਰੰਗ ਭਰੇ ਪਏ ਇਹਨਾਂ ਨੇ। ਅੱਛਾ, ਇੱਧਰ ਮਿਸਤਰੀ ਲੱਗੇ ਹੋਏ ਆ, ਆਵਾਜ਼ਾਂ ਆ ਰਹੀਆਂ। ਹੁਣ ਪਿੰਡ ਵੱਲ ਚੱਲਦੇ ਹਾਂ ਉੱਪਰ ਨੂੰ। ਇਹ ਸਾਰੇ ਏਰੀਏ ਦੇ ਵਿੱਚ ਬਰਫ਼ ਪੈ ਜਾਂਦੀ ਹੈ, ਸਾਰਾ ਏਰੀਆ ਬਰਫ਼ ਨਾਲ ਢਕਿਆ ਜਾਂਦਾ ਹੈ ਸਿਆਲਾਂ 'ਚ। ਤੇ ਇੱਥੋਂ ਦੇ ਲੋਕ ਤਕਰੀਬਨ ਇੱਕ ਅੱਧੀ ਵਾਰ ਹੀ ਹੇਠਾਂ ਜਾਂਦੇ ਆ, ਮਤਲਬ ਜੇ ਕੋਈ ਸਮਾਨ ਸਮੂਨ ਲਿਆਉਣ ਜਾਣਾ ਜਾਂ ਉੱਦਾਂ ਕਿਸੇ ਕੰਮ ਕਾਰ ਜਾਣਾ।
ਆਹ ਦੇ ਇੱਧਰ।
ਹਾਂ, ਇਹ ਹਰ ਜਗ੍ਹਾ ਹੀ ਵਾਧੂ ਮਿਲ ਜਾਣਗੇ।
ਛੋਟੀਆਂ ਛੋਟੀਆਂ ਨੇ।
ਹਿਮਾਚਲ ਦੇ ਕਿੰਨੌਰ ਜ਼ਿਲ੍ਹੇ 'ਚ ਵਸਿਆ ਇਹ ਪਿੰਡ ਬਾਹਲਾ ਹੀ ਸੋਹਣਾ। ਐਵੇਂ ਦਾ ਮਾਹੌਲ।
ਤੇ ਇਹ ਹਾਂਜੀ,
ਐਵੇਂ ਦਾ ਮੈਂ ਕਿਹਾ ਮਾਹੌਲ ਵੇਖਣ ਨੂੰ ਮਿਲੂਗਾ
ਗਲੀਆਂ ਵਿੱਚੋਂ ਲੰਘਦੇ ਜਾਂਦੇ ਆ ਤੇ 11,893 ਫੁੱਟ ਉਚਾਈ ਦੇ ਉੱਤੇ ਅਸੀਂ ਇਸ ਵੇਲੇ, ਸਮੁੰਦਰ ਤਲ ਤੋਂ ਇਹਦੀ ਇੰਨੀ ਉਚਾਈ ਆ
ਜੀ, ਜਿਹਨੂੰ ਆਪਾਂ ਐਲਟੀਟਿਊਡ ਵੀ ਕਹਿੰਦੇ ਆ। 3600 ਤੇ 25 ਕੁ ਮੀਟਰ ਆ, ਜੇ ਮੀਟਰਾਂ ਦੇ ਵਿੱਚ ਉਹਨੂੰ ਲਾਈਏ ਹਿਸਾਬ ਕਿਤਾਬ। ਸੋਲਰ ਉਹ ਲੱਗੇ ਪਏ ਪਾਣੀ ਵਾਲੇ ਉੱਪਰ ਇਹਨਾਂ ਦੇ, ਕਿਉਂਕਿ ਠੰਡਾ ਹੀ ਰਹਿੰਦਾ ਪਾਣੀ ਹਮੇਸ਼ਾ।
ਇੱਧਰ ਨੂੰ ਜਾਵਾਂ?
ਇੱਧਰ ਨੂੰ ਹੀ ਲੰਘ ਚੱਲਦੇ ਹਾਂ, ਇੱਧਰ ਨੂੰ ਹੀ ਹੋਊਗਾ ਕੁਛ। ਇਹ ਇਹਨਾਂ ਪਿੰਡਾਂ 'ਚ ਨਾ, ਪਹਾੜਾਂ 'ਚ ਤਕਰੀਬਨ ਗਾਵਾਂ ਹੀ ਦੇਖਣ ਨੂੰ ਮਿਲਦੀਆਂ ਹੁੰਦੀਆਂ, ਗਾਵਾਂ ਹੀ ਬੱਝੀਆਂ ਇੱਧਰ।
ਆਹ ਦੇਖੋ ਵੀ ਮਿੱਟੀ ਨਾਲ ਉੱਪਰ ਸਾਰੇ ਲੱਕੜ ਵਾਲੇ, ਲੱਕੜਾਂ ਦੇਖੋ ਕਿੱਦਾਂ ਸਟਾਕ ਜਮ੍ਹਾਂ ਕਰ ਲਿਆ ਇਹਨਾਂ ਨੇ, ਜਮ੍ਹਾਂ ਹੀ ਹੁੰਦਾ ਵੈਸੇ ਇਹਨਾਂ ਕੋਲ।
ਹਾਂ, ਆਹੋ, ਇਹ ਪੁਰਾਣਾ ਪਹਿਲਾਂ ਹੀ ਪਿਆ ਲੱਗਦਾ, ਕਿਉਂਕਿ ਸਿਆਲ 'ਚ ਸਿਲੰਡਰ ਜੰਮਦੇ ਇੱਥੇ ਪੂਰੇ ਤੇ ਐਂ ਫਿਰ ਲੱਕੜਾਂ ਬਾਲਦੇ ਇਹ ਸਾਰਾ ਸਾਲ।
ਤੇ ਮਈ ਤੱਕ ਬਰਫ਼ ਰਹਿੰਦੀ ਰਹਿੰਦੀ ਆ, ਜਿਵੇਂ ਪਹਿਲਾਂ ਵੀ ਮਨਪ੍ਰੀਤ ਨੇ ਦੱਸਿਆ। ਤੇ ਅਕਤੂਬਰ ਨਵੰਬਰ 'ਚ ਪੈਣ ਲੱਗ ਪੈਂਦੀ ਆ, ਉਹ ਡਿਪੈਂਡ ਕਰਦਾ ਵੀ ਮੌਸਮ ਕਿਵੇਂ ਦਾ। ਆਹ ਤਾਂ ਜਮਾਂ ਹੀ ਪੁਰਾਣਾ ਜਿਹਾ ਏਰੀਆ ਪੂਰਾ। ਇਹਨੂੰ ਪੁਰਾਣਾ ਪਿੰਡ ਆ ਇੱਥੋਂ ਅੰਦਰੋਂ। ਆਹ ਹੁਣ ਨਵਾਂ ਬਣਿਆ ਆ ਗਿਆ ਕੁਛ।
ਧੁੱਪ ਬਹੁਤ ਤਿੱਖੀ ਪੈ ਰਹੀ ਮੂੰਹ ਤੇ, ਕਿਉਂਕਿ ਬਹੁਤ ਉਚਾਈ ਤੇ ਹੈ ਨਾ, ਇਸ ਕਰਕੇ।
ਹਵਾਵਾਂ ਵੈਸੇ ਚੱਲਦੀਆਂ ਰਹਿੰਦੀਆਂ, ਰਾਤੀ ਵੀ ਹਵਾ ਬਹੁਤ ਚੱਲਦੀ ਰਹੀ ਤੇ ਤੜਕੇ ਜੇ ਮੀਂਹ ਆ ਗਿਆ ਫਿਰ।
ਹੂੰ ਹੂੰ
ਆ ਬਰਾਬਰ ਤੇ ਸੇਬ ਆ ਗਏ ਇੱਧਰ।
ਆਹ ਤਾਂ ਲਾਲ ਵੀ ਹੋਏ ਪਏ ਆ,
ਆ ਪਰ ਛੋਟੇ ਆ।
ਪਰ ਹਾਂ ਪੱਕੇ ਨਹੀਂ ਹੋਣੇ ਹੱਲੇ ਉੱਦਾਂ, ਪਰ ਲਾਲ ਨੇ।
ਹਾਂਜੀ।
ਆਹ ਕੁਛ ਹਰੇ ਆ, ਵਿੱਚ ਸਬਜ਼ੀਆਂ ਵੀ ਲਾਈਆਂ ਥੱਲੇ, ਗੋਭੀ ਲੱਗੀ ਉਹ ਪਰਲੇ ਪਾਸੇ।
ਇਹ ਵਾਲੇ ਸੇਬ ਵੈਸੇ ਛੋਟੇ ਆ, ਜਿਹੜੇ ਆਪਾਂ ਪਹਿਲਾਂ ਉਧਰੋਂ ਲੰਘਦੇ ਆਏ ਆ ਨਾ, ਉਹ ਤਾਂ ਅੱਜ ਕੱਲ੍ਹ ਟੁੱਟ ਵੀ ਰਹੇ ਸੀਗੇ।
ਨਾਰਕੰਡਾ ਚ ਉਹ ਸੇ ਪਹਿਲਾਂ ਟੁੱਟ।
ਆ ਵੀ ਮੰਦਰ ਹੀ ਲੱਗ ਰਿਹਾ ਕੋਈ, ਜੋੜੇ ਬਾਹਰ ਲਾ ਕੇ ਗਏ ਪਏ ਅੰਦਰ।
ਲੇਕ ਵੇਖਣੀ ਆਪਾਂ, ਲੇਕ।
ਹਾਂਜੀ, ਆ ਜਿੰਨਾ ਵੀ ਏਰੀਆ ਨਾ ਸਾਰਾ ਉੱਪਰ ਤੱਕ ਢਕਿਆ ਜਾਂਦਾ ਇਹ ਬਰਫ਼ ਦੇ ਨਾਲ ਹੀ। ਆਹ ਡੰਗਰਾਂ ਦਾ ਵਾੜਾ ਬਣਿਆ।
ਮੋਹਰੇ ਲੇਕ ਆ ਗਈ ਆ।
ਆ ਗਈ nako lake. ਅੰਦਾਜ਼ੇ ਜੇ ਨਾਲ ਪਹੁੰਚ ਹੀ ਗਏ ਆਪਾਂ। ਇਹ ਜਿੰਨਾ ਵੀ ਫਿਰ ਪਾਣੀ ਬਰਫ਼ ਪਿਘਲਦੀ ਹੋਣੀ ਆ, ਸਾਰਾ ਇੱਥੇ ਇਕੱਠਾ ਹੋ ਜਾਂਦਾ, ਨੀਵਾਂ ਥਾਂ ਆ। ਤੇ ਇਹ nako lake ਦੇ ਨਾਂ ਨਾਲ ਮਸ਼ਹੂਰ ਆ ਇਹ। ਬਹੁਤ ਸਾਰੇ ਸੈਲਾਨੀ ਇਹਨੂੰ ਵੇਖਣ ਹੀ ਆਉਂਦੇ ਆ।
ਉਹ ਤੇ ਕਿਸ਼ਤੀਆਂ, ਅੱਜ boating ਹੋ ਰਹੀ ਅੱਜ ਕੱਲ੍ਹ।
ਆ boating ਵੀ ਚੱਲ ਰਹੀ ਆ। ਇੱਧਰ ਵੀ ਕਿਸ਼ਤੀਆਂ ਖੜੀਆਂ ਉਹ ਪਰੇ। ਤੇ ਇੱਥੇ ਗੱਡੀ ਨਾਲ ਵੀ ਆਇਆ ਜਾ ਸਕਦਾ। ਅਸੀਂ ਤੇ ਇੱਧਰੋਂ ਪਿੰਡ 'ਚ ਤੁਰ ਕੇ ਆਏ, ਗੱਡੀ ਲਿਆਉਣ ਲਈ ਫਿਰ ਇੱਧਰੋਂ ਉੱਪਰ ਦੀ ਪਿੰਡ ਦੇ ਘੁੰਮਣਾ ਪੈਂਦਾ, ਫਿਰ ਇੱਥੇ ਕਿਤੇ ਆ ਕੇ ਲੱਗਦੀ ਹੋਣੀ ਆ। ਇੱਧਰ ਨੂੰ ਉੱਪਰ ਨੂੰ ਚੱਲੀਏ।
ਹੂੰ ਹੂੰ
ਆਹ ਰੁੱਖ ਵਾਹਵਾ ਵੱਡੇ ਆ ਇੱਥੇ ਇੰਨੀ ਹਾਈਟ ਤੇ ਵੀ।
ਪੁਰਾਣੇ ਲੱਗਦੇ ਆ।
ਹਾਂਜੀ,
ਤਣਾ ਕਿੰਨਾ ਮੋਟਾ।
ਕੁਝ ਕਿਸਮਾਂ ਹੁੰਦੀਆਂ ਵੀ ਜਿਹੜੇ ਠੰਡ 'ਚ ਕਾਮਯਾਬ ਰਹਿੰਦੇ ਆ, ਮਰਦੇ ਨਹੀਂ।
ਹੂੰ।
ਬੜਾ ਠੰਡਾ ਮਾਹੌਲ ਜਿਹਾ, ਉਧਰੋਂ ਆਉਂਦਿਆਂ ਧੁੱਪ ਵੀ ਲੱਗਦੀ ਸੀ, ਪਰ ਇੱਥੇ ਠੰਡਕ ਪੈਂਦੀ ਆ। ਬੋਟਿੰਗ ਅਸੀਂ ਕਿਹਾ ਆ ਕੇ ਕਰਦੇ ਆ। ਸਾਨੂੰ ਨਾ ਕੱਲ ਕੁਝ ਬੰਦੇ ਮਿਲੇ ਸੀਗੇ, ਅੰਕਲ ਹੋਣੀ, ਤੇ ਉਹ ਆਂਦੇ ਸੀ ਵੀ ਉੱਪਰੋਂ ਬਹੁਤ ਸੋਹਣਾ ਵਿਊ ਆਉਂਦਾ ਸਾਰੇ ਪਿੰਡ ਦਾ। ਪਹਿਲਾਂ ਫਿਰ ਉਹ ਟਰੈਕ ਜਿਹਾ ਕਰਕੇ ਜਾਈਏ ਨਾ, ਐਵੇਂ ਇੱਧਰ ਪੈਡਲ ਮਾਰਦੇ ਹੰਭ ਗਏ, ਫਿਰ ਉੱਪਰ ਨੂੰ ਜਾ ਨਹੀਂ ਹੋਣਾ। ਆ ਜਾਓ। ਪਹਾੜਾਂ ਤੋਂ ਬਰਫ਼ ਦਾ ਪਿਘਲ ਕੇ ਜਿਹੜਾ ਪਾਣੀ ਆਉਂਦਾ ਝਰਨਿਆਂ ਰਾਹੀਂ, ਉਹਨੂੰ ਫਿਰ ਆੜਾਂ ਬਣਾ ਕੇ ਇੰਜ ਖੇਤਾਂ ਨੂੰ ਲੈ ਜਾਂਦੇ ਆ। ਆ ਇੱਧਰ ਅੱਗੇ ਸੇਬ ਦੀ ਖੇਤੀ ਜਿੱਦਾਂ, ਤੇ ਆਹ ਮਟਰ ਲੱਗੇ ਪਏ ਆ ਸਾਰੇ ਖੇਤ 'ਚ। ਇੱਧਰ ਕੁਝ ਬਣੀ ਬੁਣੀ ਜਾਂਦਾ। ਹੋਟਲ ਹਾਟਲ ਵੀ ਬਣਦੇ ਰਹਿੰਦੇ ਆ ਨਾ, ਘਰ ਵੀ ਬਣਦੇ ਰਹਿੰਦੇ, ਹੋਮ ਸਟੇ ਤੁਹਾਨੂੰ ਮਿਲ ਜਾਂਦੇ ਇੱਥੇ। ਆਹ ਤਾਂ ਲੱਗਦਾ ਰੋਡ ਦੇ ਵਿੱਚ ਰੁੜਿਆ ਲੱਗਦਾ ਇੱਧਰ ਸਾਰਾ ਕੁਝ, ਜਿਵੇਂ ਬਰਫਾਂ ਬੁਰਫਾਂ ਪਿਘਲਦੀਆਂ ਰਹਿੰਦੀਆਂ। ਵੈਸੇ ਆਹ ਉੱਪਰ ਦੀ ਰਾਹ ਆਹ ਵਾਲਾ ਹੁੰਦਾ ਪਿੰਡ ਨੂੰ।
ਇੱਧਰੋਂ ਦੀ ਘੁੰਮ ਕੇ ਆਉਣਾ ਪੈਣਾ ਸੀ।
ਪਰ ਇਹ ਸਾਰਾ ਖੁਰ ਗਿਆ ਵਾ। ਆਪਾਂ ਇੱਥੇ ਉੱਪਰ ਜਾਣਾ ਇਹਦੇ ਤੇ ਉੱਥੋਂ ਜਾ ਕੇ ਦਿਖਦਾ ਸਾਰਾ ਕੁਝ ਸਹੀ। ਰਾਹ ਇੰਨਾ ਕੁ ਚੜ੍ਹ ਕੇ ਹਲੇ ਉੱਤੇ ਨੂੰ ਆਏ ਤੇ ਇੱਥੋਂ nako ਪਿੰਡ ਐਵੇਂ ਦਾ ਦਿਖਦਾ। ਸਣੇ ਝੀਲ, ਉਹ ਪਿਛਲੇ ਪਾਸੇ ਘਰ ਨੇ। ਉੱਪਰ ਜਾ ਕੇ ਹੋਰ ਵੀ ਸੋਹਣਾ ਹੋ ਜਾਊਗਾ।
ਮੈਨੂੰ ਤਾਂ ਪਸੀਨੇ ਹੀ ਆ ਗਏ।
ਗਰਮੀ ਹੈ ਜੀ ਇੱਥੇ।
ਸ਼ਾਮ ਨੂੰ ਠੰਡ ਲੱਗਣੀ ਬਸ।
ਹਾਂ, ਰਾਤ ਨੂੰ ਠੰਡ ਰਹਿੰਦੀ ਆ, ਦਿਨੇ ਤਾਂ ਸੂਰਜ ਇਹਨੂੰ ਮੱਘਦਾ।
ਮੈਂ ਤਾਂ ਵੀ ਪਾਈ ਸੀ ਪੂਰੀ ਬਾਂਹ ਦੀ ਕਿ ਧੁੱਪ ਬਹੁਤ ਆ ਨਾ ਉਹ।
ਕਿਉਂਕਿ ਸਵੇਰੇ ਠੰਡ ਲੱਗਦੀ ਸੀ ਨਾ ਉਦੋਂ।
ਠੰਡ ਤਾਂ ਠੀਕ ਸੀਗੀ, ਮੈਂ ਤਾਂ ਪਾ ਲਈ ਸੀ ਵੀ ਚੱਲ ਧੁੱਪ 'ਚ, ਕਿਉਂਕਿ ਸਿੱਧੀ ਪੈਣ ਡਈ ਨਾ।
ਹੂੰ ਹੂੰ
ਇੱਥੇ ਚਮੜੀ ਨੂੰ ਸਾੜ ਦਿੰਦੀ ਨਾ ਧੁੱਪ।
ਤਾਂ ਕੋਟੀ ਪਾ ਲਈ।
ਜਿੱਥੋਂ ਪੂਰੇ ਪਿੰਡ ਦਾ ਝਾਕਾ ਦੀਂਹਦਾ nako ਦਾ ਨਾ, ਅਸੀਂ ਉਸ ਪਹਾੜੀ ਦੇ ਉੱਤੇ ਆ। ਦੇਖੋ ਕਿੰਨਾ ਸੋਹਣਾ ਪਿੰਡ ਲੱਗ ਰਿਹਾ ਆ। ਹਵਾ ਬੇਸ਼ੱਕ ਚੱਲਦੀ ਪਈ ਆ, ਛਾਵੇਂ ਖੜਾਂਗੇ ਤਾਂ ਕੋਈ ਪ੍ਰੋਬਲਮ ਨਹੀਂ ਆ, ਪਰ ਧੁੱਪੇ ਆ ਰਾਹ ਚੋਂ ਲੰਘਦੇ ਲੰਘਦੇ ਪਸੀਨੇ ਛੁੱਟ ਗਏ ਆਪਣੇ ਤੇ ਬਈ, ਗਰਮੀ ਆ ਗਈ।
ਇੱਥੇ ਉੱਪਰਲੇ ਪਾਸੇ ਇਹਨਾਂ ਬਹੁਤ ਝੰਡੀਆਂ ਲਾਈਆਂ ਤਾਂ ਇੱਕ ਘੁੰਮਣ ਵਾਲਾ ਲਾਇਆ ਇੰਜ।
ਜਿਹੜਾ ਇਹਨਾਂ ਦੇ ਮੰਦਰਾਂ ਦੇ ਬਾਹਰ ਛੋਟੇ ਹੁੰਦੇ ਦੱਸਦੇ ਸੀ ਇੱਥੋਂ ਵਾਲੇ ਕਿ ਵੱਡਾ ਲਾਇਆ ਤਾਂ ਜੋ ਕਿ ਘੁੰਮਦਾ ਰਵੇ। ਇਹਨਾਂ ਦਾ ਇਹੀ ਮੰਨਣਾ ਨਾ ਕਿ ਹਵਾ ਸ਼ੁੱਧ ਹੁੰਦੀ ਆ।
ਜੀ। ਉਹ
ਤੇ ਆ ਜਿਹੜੀਆਂ ਇਹਨਾਂ ਦੀਆਂ ਮੰਤਰ ਲਿਖੀਆਂ, ਝੰਡੀਆਂ ਨੇ, ਹਾਂ, ਤੇ ਇਹ ਪੂਰੇ ਪਿੰਡ 'ਚ ਦੇਖੋ ਤੁਹਾਨੂੰ ਆ ਦੂਰ ਦੂਰ ਤੱਕ ਝੂਲਦੀਆਂ ਦਿਖਦੀਆਂ ਹੋਣੀਆਂ।
ਇਹ ਵੀ ਹਵਾ 'ਚ ਘੁਲਦੇ ਰਹਿੰਦੇ ਆ, ਇਹਨਾਂ ਦਾ ਬਲੀਫ ਹੈ।
ਤੇ ਉਹ ਜਿਹੜੀ ਸਾਹਮਣੇ ਸੰਤਰੀ ਜੀ ਸਭ ਤੋਂ ਅਲੱਗ ਉਹੀ ਆ ਸਾਰੇ ਪਿੰਡ 'ਚ।
ਹਾਂ,
ਜਿੱਥੇ ਸੰਤਰੀ ਹੈ ਨਾ ਛਤੜੀ ਜੀ, ਉੱਥੇ ਅਸੀਂ ਆ, ਉੱਥੇ ਸਾਡਾ ਟੈਂਟ ਲਾਇਆ ਪਿਆ।
ਉਹੀ ਪਾਰਕਿੰਗ ਆ, ਉੱਥੇ ਗੱਡੀ ਲੱਗੀ ਆ।
ਤੇ
ਦੇਖੋ, ਉਹ ਰੰਗ ਸਿਰਫ ਉਸੇ ਦਾ ਹੀ ਆ, ਸਾਰੇ ਪਿੰਡ 'ਚ ਉਹ ਰੰਗ ਨਹੀਂ ਹੈਗਾ।
ਹਾਂਜੀ, ਉਹ ਇਕੱਲਾ ਇੱਕੋ ਹੀ ਆ।
ਆਹ nako lake ਵੀ ਇੱਥੋਂ ਦਿਖਣ ਡਈ ਆ, ਇੱਧਰ ਸਾਰੀ ਖੇਤੀ ਦਿਖਦੀ ਆ। ਥੱਲੇ ਉਤਰ ਕੇ ਬਾਅਦ 'ਚ ਜਾ ਕੇ ਖੇਤਾਂ 'ਚ ਵੀ ਜਾਂਦੇ ਆਪਾਂ। ਆ ਟਾਵਰ ਆ ਲੱਗਾ ਤਾਂ ਹੀ ਤੇ ਇੰਨੀ ਰੇਂਜ ਫੁੱਲ ਆਉਣ ਡਈ, ਇੰਨੀ ਤਾਂ ਮੇਰੇ ਉੱਥੇ ਆਪਣੇ ਪਿੰਡ ਨਹੀਂ ਆਉਂਦੀ ਹੁੰਦੀ ਰੇਂਜ, ਜਿੰਨੀ ਏਅਰਟੈਲ ਦੀ ਇੱਥੇ ਆ ਰਹੀ ਆ।
ਹਾਂਜੀ, ਏਅਰਟੈਲ ਦੀ ਤੇ ਜੀਓ ਦੀ ਦੋਨੋਂ। ਏਅਰਟੈਲ ਪਰ ਬਹੁਤ ਤੇਜ਼ ਚੱਲਣ ਡਿਆ।
ਮੇਰਾ ਕਦੇ ਉੱਥੇ ਪਿੰਡ ਇੱਕ ਜਾਂ ਦੋ ਹੁੰਦੇ, ਜਦੋਂ ਇੱਥੇ ਆਏ ਤਾਂ ਪੂਰੇ ਫੁੱਲ ਡੰਡੇ ਸੀਗੇ
ਵਧੀਆ, ਪਰ 5G ਨਹੀਂ 4G ਆ, ਪਰ 4G ਵੀ ਪੂਰਾ ਗਾਹ ਪਾਉਂਦਾ ਆ।
ਲਾਗੇ ਤਾਂ।
ਮਟਰ ਮਟਰ ਹੀ ਜ਼ਿਆਦਾ ਲੱਗ ਰਿਹਾ, ਪਤਾ ਨਹੀਂ ਆਲੂ ਹੋਣਗੇ ਕਿ ਨਾ ਇੱਥੇ ਹੁੰਦੇ ਆ ਵੈਸੇ।
ਆਓ,
ਤੇ ਸੇਬ ਸੂਬ ਵੀ ਬਹੁਤ ਆ ਇੱਧਰ, ਉੱਪਰ ਤੱਕ ਸਾਰੇ ਪੌੜੀਦਾਰ ਖੇਤ ਹੀ ਆ। ਫਿਰ ਗਾਂਹ ਉੱਪਰ ਹੋਰ ਐਲਟੀਟਿਊਡ ਹਾਈ ਹੋਣ ਕਰਕੇ ਫਿਰ ਸਾਰੇ ਰੋਡੇ ਪਹਾੜ ਹੀ ਆ।
ਬਸ ਜਿੱਥੇ ਜਿੱਥੇ ਪਿੰਡ ਵਸਦੇ ਉਹਦੇ ਲਾਗੇ ਲਾਗੇ ਤੁਹਾਨੂੰ ਮਿਲਣਗੇ। ਜਿੱਦਾਂ ਉਹ ਦੇਖੋ, ਪਰਲੇ ਪਾਸੇ ਦੇਖੋ, ਉਹ ਘਰ ਆ ਨਾ, ਉਹ ਸਿਰਫ ਇੰਨੀ ਕੁ ਪਹਾੜੀ ਦੇ ਵਿੱਚ ਹੈਗਾ ਆ, ਹਨਾ?
ਆ ਥੋੜੀ ਜਿਹੀ ਬੈਲਟ ਜੀ ਆ ਉਹ ਵੀ ਕੋਈ ਹੋਰ ਪਿੰਡ ਲੱਗਦਾ,
ਉਹ ਹਰੀ ਹਰੀ ਆ, ਬਾਕੀ ਸਾਰੀ ਉਹ ਹੋਰ ਪਿੰਡ ਆ।
ਉੱਥੇ ਵੀ ਕਾਫੀ ਕੁਛ ਆ। ਤੇ ਆ ਪਹਾੜ ਅਫਗਾਨਿਸਤਾਨ ਦੀ ਯਾਦ ਦਿਵਾਉਂਦੇ ਕਿ ਨਹੀਂ?
ਕਿਉਂਕਿ ਉੱਥੇ ਸਾਰੇ ਇਦਾਂ ਦੇ ਪਹਾੜ ਆ, ਰੋਡੇ ਰੋਡੇ,
ਐਵੇਂ ਦੇ ਪਹਾੜਾਂ ਦੇ ਵਿੱਚੋਂ ਹੀ ਲੰਘਦੇ ਲੰਘਦੇ ਗਏ। ਈਰਾਨ 'ਚ ਵੀ ਮਤਲਬ ਪਹਾੜ ਹੀ ਪਹਾੜ ਵੇਖੇ, ਕੋਈ ਪੱਧਰੀ ਜ਼ਮੀਨ ਹੀ ਹੈ ਨਹੀਂ ਸੀ ਉੱਥੇ।
ਕਿਉਂਕਿ ਪਹਾੜ ਤਾਂ ਕਿਤੇ ਨਾ ਕਿਤੇ ਜਾ ਕੇ ਸਾਰੇ ਦੇਸ਼ਾਂ ਨਾਲ ਲੱਗ ਹੀ ਜਾਂਦੇ ਆ।
ਉਹੀ ਰੇਂਜ ਇੱਕੋ ਹੀ ਜਾ ਰਹੀ ਹੈ ਨਾ ਹਿਮਾਲਿਅਨ ਉਧਰ ਨੂੰ।
ਹੂੰ
ਤੇ ਜਿਵੇਂ ਦੀ ਆ nako lake ਆ, ਐਵੇਂ ਦੀ ਅਸੀਂ ਇੱਕ ਬਹੁਤ ਨੀਲੇ ਰੰਗ ਦੀ ਲੇਕ ਵੇਖੀ ਸੀ ਉੱਥੇ ਬਾਮਿਆਨ 'ਚ, ਤੇ ਉੱਥੇ ਹੀ ਫਿਰ ਸਾਡਾ ਫੋਨ ਚੋਰੀ ਹੋ ਗਿਆ ਸੀ ਬਾਅਦ 'ਚ ਮਜ਼ਾਰ ਸ਼ਰੀਫ 'ਚ।
ਬਾਮਿਆਨ ਗਏ ਸੀ,
ਬਾਮਿਆਨ ਤੋਂ ਗਾਂਹ ਜਾਂਦੇ ਹਾਂ, ਵਾਹਵਾ ਦੂਰ ਅੱਗੇ ਜਾ ਕੇ।
ਬਾਮਿਆਨ ਤੋਂ ਅੱਗੇ ਜਾ ਕੇ
ਚੱਲੀਏ ਇਹਦੇ ਅੰਦਰ ਦੇਖੀਏ ਕਿਵੇਂ ਜਾ ਹੁੰਦਾ।
ਉਹ ਬਹੁਤ ਸੋਹਣਾ, ਮਤਲਬ ਅਫਗਾਨਿਸਤਾਨ ਦਾ ਉਹ ਹਿੱਸਾ ਮੈਨੂੰ ਲੱਗਦਾ ਕਿ ਬਹੁਤ ਸੋਹਣਾ ਸੀਗਾ ਜਿਹੜਾ ਅਸੀਂ ਦੇਖ ਕੇ ਆਏ ਸੀਗੇ, ਉੱਦਾਂ ਦਾ ਹੋਰ ਕਿਤੇ ਨਹੀਂ ਸੀਗਾ।
ਬਿਲਕੁਲ, ਆ ਜਾਓ ਚੱਲਦੇ ਹਾਂ ਇਹਦੇ ਅੰਦਰ, ਦੇਖੀਏ ਕਿੱਥੋਂ ਦੀ।
ਚਲੋ ਕੋਈ ਨਾ, ਦੁਬਾਰਾ ਚੱਲ ਜਾਂਗੇ।
ਆਲੇ ਦੁਆਲੇ ਤੋਂ ਵਾੜ ਲੱਗੀ ਆ, ਐਂਟਰੀ ਲੱਭਦੇ ਹਾਂ ਉੱਧਰੋਂ। ਆਲੇ ਦੁਆਲੇ ਸਾਰੀ ਵਾੜ ਹੀ ਆ, ਇੱਥੋਂ ਕੁ ਬਸ ਆ ਦੋ ਕੁ ਸਟੈਪ ਆ, ਤੇ ਆਹ ਜਾਲੀ ਜੀ ਇੱਥੋਂ ਲਾਈ ਪਈ ਆ, ਇੱਥੋਂ ਦੀ ਵੜਦੇ ਆ ਸਾਰੇ।
ਪਰਾਤਾਂ ਲਾਈਆਂ ਆ, ਪਰਾਤਾਂ।
ਹਾਂਜੀ, ਆਹੋ, ਪਰੇ ਨੂੰ ਪਰੇ ਨੂੰ, ਦੂਸਰੇ ਪਾਸੇ ਨੂੰ। ਇਹ ਹਵਾ ਨਾਲ ਇੰਜ ਘੁੰਮਦਾ ਇਹ, ਕਿਉਂਕਿ ਪਰਾਤਾਂ ਦੇ ਮੂੰਹ 'ਚ ਹਵਾ ਜਾਊਗੀ ਨਾ
ਅੱਛਾ, ਨਹੀਂ ਰੁਕਿਆ ਸੀਗਾ ਹੁਣ।
ਆਪੇ।
ਅੱਛਾ, ਤੇ ਘੰਟੀ ਵੱਜਦੀ।
ਹਾਂ, ਉਹ ਇੱਕ ਨੂੰ ਲੱਗਾ ਉਹਨੇ ਵਜਾਉਣੀ ਘੰਟੀ ਆ ਉਹਦੇ। ਸਹੀ ਹੈ, ਵਾਹਵਾ ਹੈਵੀ ਆ, ਬੈਰਿੰਗ ਬੂਰਿੰਗ ਲਾਏ ਥੱਲੇ ਵੀ ਤੇ ਉੱਪਰ ਵੀ, ਪਰ ਐਵੇਂ ਚੈਂਟਿੰਗ ਹੁੰਦੀ ਰਹਿੰਦੀ ਹੈ।
ਹਾਂ,
ਕੱਲ ਉੱਥੋਂ ਪਾਰਕਿੰਗ 'ਚੋਂ ਜਿੱਥੇ ਗੱਡੀ ਲੱਗੀ ਹੈ ਨਾ, ਉੱਥੋਂ ਖੜ ਕੇ ਵੇਖਿਆ ਸੀ ਤਾਂ ਨੂੰ, ਤੇ ਉਹ ਅੰਕਲ ਹੁਣੀ ਕਹਿੰਦੇ ਸੀ ਵੀ ਉੱਥੇ ਜਾਇਓ,
ਉਹਨਾਂ ਅੰਕਲ ਨੇ ਉਹਨਾਂ ਨੇ ਕਿਹਾ ਸੀਗਾ ਵੀ ਉੱਪਰ ਜਾਇਓ, ਫੇਰ ਤੁਹਾਨੂੰ ਸਾਰਾ ਪਿੰਡ ਦਿਖੂਗਾ, ਤਾਂ ਹੀ ਆਏ।
ਉੱਥੋਂ ਵੇਖਦਾ ਸਰ।
ਅਸੀਂ ਥੋੜਾ ਕੁ ਟਾਈਮ ਇੱਥੇ ਰੁਕੇ ਆ, ਬੈਠੇ ਸੀਗੇ ਤੇ ਦੇਖ ਲਓ ਨਾਲ ਹੀ ਮੌਸਮ ਐਨ ਚਿਲਿੰਗ ਮਾਹੌਲ ਹੋ ਗਿਆ ਬਈ।
ਹਾਂ, ਬੱਦਲ।
ਮਨਪ੍ਰੀਤ ਦੀ ਸੁਣ ਲਈ।
ਬੱਦਲ ਹੋ ਗਿਆ, ਸ਼ੁਕਰ ਆ।
ਚਲੋ।
ਨਾ ਇਹ ਹੁਣ ਤਾਂ ਹੁਣ ਉਤਰਾਈ ਵੇਲੇ ਬਹੁਤਾ ਔਖਾ ਵੀ ਨਹੀਂ ਹੋਣਾ ਸੀ। ਚੜਾਈ ਵੇਲੇ ਹੁੰਦਾ ਵਾ।
ਚੜਨ ਨੂੰ ਜ਼ੋਰ ਲੱਗਦਾ।
ਉਦੋਂ ਧੁੱਪ ਤਿੱਖੀ ਵੀ ਸੀਗੀ।
ਹਾਂਜੀ।
ਤੇ ਉੱਤੋਂ ਦੀ ਚੜਾਈ ਸੀ ਤੇ ਹੁਣ ਉਤਰਾਈ ਹੈ ਤੇ ਨਾਲ ਬੱਦਲ ਵੀ ਹੋ ਗਿਆ।
ਆ ਜਾਓ। ਆ ਦੇਖ ਲਓ, ਸਾਰਾ ਏਰੀਆ ਐਵੇਂ ਦਾ ਹੀ ਹੈ, ਪਰ ਬਹੁਤ ਸ਼ਾਨਦਾਰ ਸੜਕਾਂ ਬਣਾਤੀਆਂ BRO ਨੇ, ਯਾਨੀ ਕਿ ਬਾਰਡਰ ਰੋਡ ਆਰਗੇਨਾਈਜੇਸ਼ਨ।
ਆਹ ਦੇ ਸਾਰੇ ਜਿਹੜੇ ਆਉਂਦੇ ਹੋਣੇ ਉਹ ਬਣਾ ਕੇ ਗਏ ਹੋਣੇ ਨਾ।
ਹਾਂ, ਇੱਥੇ ਬਣਾ ਕੇ ਰੱਖ ਜਾਂਦੇ। ਮੈਂ ਕਹਿਣ ਡਿਆ ਸੀ, ਮੈਂ ਕਿਹਾ ਆਰੇ ਵੈਸੇ ਤਾਂ ਇਦਾਂ ਦਾ ਹੀ ਆ ਸਾਰਾ ਇਹ ਕੱਚ ਪੱਕਾ ਜਿਹਾ, ਪਰ ਸੜਕਾਂ ਬਹੁਤ ਸ਼ਾਨਦਾਰ ਬਣਾਈਆਂ, ਜਿਹੜੀਆਂ ਕਿ ਕਦੀ ਮੈਦਾਨੀ ਏਰੀਏ 'ਚ ਵੀ ਨਹੀਂ ਇਦਾਂ ਦੀਆਂ ਆਪਾਂ ਦੇਖੀਆਂ।
ਹੂੰ ਹੂੰ ਹੂੰ
ਇਹਨੂੰ ਸਿਆਹ ਕਾਲੀਆਂ ਚਿੱਟੀਆਂ ਪੱਟੀਆਂ ਉੱਤੇ ਲੱਗੀਆਂ, ਪੀਲੀਆਂ ਪੱਟੀਆਂ ਲੱਗੀਆਂ।
ਹੂੰ ਸੜਕ ਤਾਂ ਟੁੱਟਣੇ ਨਹੀਂ ਦਿੰਦੇ ਨਾਲ ਹੀ।
ਕਿਉਂਕਿ ਕਨੈਕਟੀਵਿਟੀ ਰੱਖਣੀ ਨਾ ਆਰਮੀ ਨੇ, ਬਾਰਡਰ ਏਰੀਆ ਹੈ ਇਸ ਕਰਕੇ।
ਇਧਰਲੇ ਪਾਸੇ ਅੱਗੇ ਹੀ।
ਆਹ ਤੇ ਕਿਉਂਕਿ ਆਹ ਰਾਹ ਤਾਂ ਇਦਾਂ ਦੇ ਆ, ਇਹ ਵਰਤੋਂ 'ਚ ਨਹੀਂ ਹੈਗੇ ਜਿਹੜਾ।
ਇੱਥੇ ਤਾਂ ਪਿੰਡ ਵਾਲਿਆਂ ਨੇ ਆਉਣਾ ਹੁੰਦਾ।
ਹਾਂ,
ਪਿੰਡਾਂ ਵਾਲੇ ਤਾਂ ਆਦੀ ਹੁੰਦੇ ਚੜ੍ਹ ਕੇ ਪਹਾੜਾਂ ਤੇ ਚੜ੍ਹਨ ਦੀ, ਮਤਲਬ ਤੁਰ ਕੇ।
ਉਹ ਤਾਂ ਮੈਂ ਕੱਲ ਵੀ ਜਿੱਦਾਂ ਫੇਰ ਮੈਨੂੰ ਗੱਲ ਚੇਤੇ ਹੀ ਕੱਲ ਵੀ ਦੱਸੀ ਅੰਕਲ ਨੂੰ, ਜਦੋਂ ਮੈਂ ਪੁੱਛਦਾ ਸੀ ਨਾ ਵੀ ਤੁਸੀਂ ਤਾਂ ਅੰਕਲ ਆ ਸਾਰੇ ਪਹਾੜ ਗਏ ਹੋਣੇ ਆ, ਕਹਿੰਦਾ ਅਸੀਂ ਹੋਰ ਇੱਥੇ ਕਰਨਾ ਵੀ ਕੀ ਆ, ਅਸੀਂ ਆਉਂਦੇ ਜਾਂਦੇ ਰਹਿੰਦੇ, ਕਹਿੰਦੇ ਸਾਰੇ ਪਹਾੜਾਂ ਤੇ ਗਏ ਪਏ ਅਸੀਂ।
ਹੂੰ ਪਹਾੜ ਹੀ ਗਾਉਣੇ ਸੀਗੇ, ਹੱਸਦੇ ਸੀ ਇੱਕ ਦੂਸਰੇ ਨੂੰ ਟਿਚਰਾਂ ਕਰਦੇ, ਇਹ ਸਭ ਤੋਂ ਪਹਿਲਾਂ ਚੜ੍ਹਦਾ ਸੀ।
ਆਹੋ, ਬਜ਼ੁਰਗ ਬਜ਼ੁਰਗ ਸੀਗੇ ਉਹ, ਕਹਿੰਦੇ ਹੁਣ ਵੀ ਇਹ ਮਤਲਬ ਐਨ ਵਧੀਆ ਟਰੈਕਿੰਗ ਕਰ ਲੈਂਦੇ ਆ ਉੱਪਰ ਤੱਕ ਪਹਾੜਾਂ ਦੇ
ਆਦਤ ਪੈ ਗਈ ਨਾ ਉਹਨਾਂ ਨੂੰ ਹੁਣ।
ਜੀ।
ਹਾਂ ਹਾਂ, ਸ਼ੁਕਰ ਹੈ ਰੱਬ ਦਾ। ਉਹਦੇ ਕਿੰਨੇ ਸੋਹਣਾ ਲੱਗ ਰਿਹਾ ਉੱਪਰੋਂ। ਨਹੀਂ ਤਾਂ ਇੱਧਰੋਂ ਚੜ੍ਹਨਾ ਪੈਣਾ ਸੀ ਨਾ ਹੁਣ। ਪਹਿਲਾਂ ਪਹਿਲਾਂ ਇਹ ਵੀ ਇੰਨਾ ਜ਼ਿਆਦਾ ਲੱਗਦਾ, ਹੁਣ ਮਿੰਟ 'ਚ ਉਤਰ ਆਇਆ ਨਾ।
ਉੱਥੇ ਉਤਰਨ ਨੂੰ ਤਾਂ ਇਦਾਂ ਹੀ ਆ, ਪਹਿਲਾਂ ਇੱਥੋਂ ਚੜ੍ਹ ਕੇ ਗਏ ਸੀ ਟਰੈਕਿੰਗ ਜੀ ਕਰਕੇ ਆਹ ਵਾਲੇ ਰਾਹ ਤੋਂ।
ਇੱਥੋਂ ਚੜ੍ਹ ਗਏ ਸੀ। ਇਹਦੇ ਵਿੱਚ ਦੀ ਰਾਹ ਸੀਗਾ ਛੋਟਾ ਜਿਹਾ।
ਅਸੀਂ ਇੱਥੋਂ ਉਤਰੇ ਜਾ ਰਹੇ ਸੀਗੇ ਤੇ ਆ ਮਾਤਾ ਜੀ ਇੱਥੇ ਚਾਹ ਪੀ ਰਹੇ ਆ।
मैं उधर पानी लगाने गया ना, पानी के खेतों में।
ਪਾਣੀ ਲਾਉਣ ਗਏ ਸੀਗੇ ਤੁਸੀਂ? कौन सी फसल है आजकल?
हाँ, फसल ये मटर है।
फसल मटर या?
हाँ,
ठीक है। कल हमें एक गाड़ी वाला मिला था, वो चंडीगढ़ को लेके जा रहा था मटर।
मटर तो चंडीगढ़ वो।
चंडीगढ़ एयरपोर्ट गया था वो।
हाँ,
तो कहाँ बिकता है आपका मटर ये?
ये इधर से चंडीगढ़ लेता है, वो क्या दिल्ली में लेते हैं, वहाँ से ठोक बोलते हैं ना, शिमला से ऊपर थोड़ा सा ऊपर, वहाँ से फिर नीचे को छंटाई करके फिर बाहर भेजता है।
अच्छा, बाहर भेज दिया ना।
हाँ
आपका मटर बहुत फेमस है इधर का।
हाँ, बहुत है
वैसे रेट क्या है, अगर हमने किलो खरीदना हो आज तो क्या रेट चलता है इधर?
इधर।
हाँ,
इधर आजकल पहले पहले तो 100 80 में गया, आजकल थोड़ा कम हो गया बोलते, पता नहीं कैसा हुआ।
फिर भी 100 से ऊपर है?
हाँ, 100 से 100 होगा आजकल।
100 होगा, है ना? ਸਹੀ ਹੈ। ਤੇ ਵੇਖ ਲਓ ਵੀ ਪਹਾੜਾਂ ਦਾ ਮਟਰ, ਤੇ ਆਪਣੇ ਵੀ ਮੈਨੂੰ ਲੱਗਦਾ 100 ਤੋਂ ਉੱਤੇ ਹੋਣਾ manpreet, ਹਨਾ?
ਹੂੰ ਹੂੰ ਹੂੰ।
100 ਤੋਂ ਉੱਤੇ ਤਾਂ ਆਪਣੇ ਵਿਕ ਹੀ ਰਿਹਾ ਵੈਸੇ। ਤੇ ਇਹ ਤਾਂ ਇੱਥੇ
कभी कभी 100 में होता है, कभी 80 में होता है, कभी 90 में होता है, फिर रोड ब्लॉक हो जाता है ना नीचे।
जी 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 जी।
फिर रोड खुला होगा तो 100 में जाता होगा।
मतलब सबसे ज़्यादा 200 तक चल जाता है इधर से?
200 तो नहीं है, फिर वो 150।
150 तक जाता है?
हाँ, 150 तक जाता है।
ਸਹੀ ਹੈ। ਤੇ ਜੇ 150 ਨੂੰ ਇੱਥੋਂ ਹੀ ਗਿਆ ਤਾਂ ਦੇਖ ਲਓ ਆਪਣੇ ਜਾ ਕੇ ਕਿੰਨਾ ਮਹਿੰਗਾ ਵਿਕੂਗਾ ਉਹ।
ਹੂੰ।
हाँ।
ਤੇ ਪਿੰਡ ਫਿਰ ਹੁਣ ਧੁੱਪ 'ਚ ਹੋਰ ਤਰ੍ਹਾਂ ਦਾ ਦਿਖਦਾ ਸੀ, ਹੁਣ ਹੋਰ ਜ਼ਿਆਦਾ ਸੋਹਣਾ ਲੱਗਣ ਲੱਗ ਪਿਆ, ਵਧੀਆ ਲੱਗਦਾ। ਤੇ ਬਾਹਲੀ ਆਬਾਦੀ ਨਹੀਂ ਹੈਗੀ ਪਿੰਡ ਦੀ। 2011 ਦਾ ਡਾਟਾ ਸਿਰਫ ਮਿਲਦਾ ਜਿਹੜਾ ਇੰਟਰਨੈਟ ਤੇ ਵੇਖਣ ਨੂੰ ਮਿਲਦਾ, ਤੇ ਉਹਦੀ ਮਰਦਮਸ਼ੁਮਾਰੀ ਦੇ ਅਨੁਸਾਰ 500 ਕੁਝ ਸੀਗੇ ਬੰਦੇ ਇੱਥੇ।
500 ਤੋਂ ਥੋੜ੍ਹੇ ਜਿਹੇ ਉੱਪਰ ਸੀਗੇ।
ਹਾਂਜੀ।
ਬੀਬੀਆਂ ਜ਼ਿਆਦਾ ਉਹ 'ਚ, ਬੰਦੇ ਘੱਟ ਆ।
ਹਾਂ, ਤੇ ਉਹ ਆ ਥੋੜੀ ਹਜ਼ਾਰ ਦੇ ਨੇੜੇ ਚਲੋ ਲਾ ਲੈਂਦੇ ਆ, 700-800 ਹੋ ਗਈ ਹੋਣੀ ਆ।
ਹੁਣ ਤਾਂ ਵੱਧ ਗਈ ਹੋਣੀ ਵੈਸੇ ਆਬਾਦੀ ਥੋੜ੍ਹੀ। ਹੂੰ
ਤੇ ਜਿਹੜੀ ਘਰਾਂ ਦੀ ਗੱਲ ਕਰੀਏ ਤਾਂ ਉਹ ਹੈਗਾ 125 ਤੋਂ 30, ਮਤਲਬ 100 ਤੋਂ 150 ਦੇ ਵਿੱਚ ਵਿੱਚ ਘਰ ਨੇ ਇੱਥੇ।
ਹੂੰ। 150 ਤੱਕ ਹੋ ਸਕਦੇ ਆ, ਥੋੜੇ ਵੱਧ ਜਾਂਦੇ ਚੱਲ ਇੰਨੇ ਸਾਲਾਂ 'ਚ।
हाँ जी। तो आप नीचे जाते हो कभी यहाँ से, गांव से?
हाँ, जाते हैं, सर्दियों में हम लोग नीचे रुआर सर जाता है। हाँ।
एक बार ही जाता है सिर्फ साल में एक बार?
सर्दियों में तो हम हर साल जाते हैं।
एक बार ही जाना बस?
हाँ, एक बार तो सर्दियों में वहाँ बैठता है हम लोग।
फिर बाकी सारा साल इधर ही रहते हो?
हाँ, रहते हैं।
ਅੱਛਾ, ਇਹ ਵੇਖ ਲਓ ਵੀ।
इधर बैल बकरी वो देखने वाला, घास डालने वाले बैठता है।
ਅੱਛਾ, ਬੱਕਰੀਆਂ ਵੀ ਆ ਤੁਹਾਡੀਆਂ?
हाँ।
ਓਕੇ।
बकरी, गाय, घोड़ा।
ਅੱਛਾ, ਘੋੜਾ।
घोड़ा।
ਹਾਂ, ਠੀਕ ਹੈ, ਠੀਕ ਹੈ।
ਬੰਨ ਲਈ ਪੋਟਲੀ ਉਹਨਾਂ ਨੇ।
ਹਾਂ ਹਾਂ, ਪਾਣੀ ਲਾ ਕੇ ਆਏ ਆ ਮਟਰਾਂ ਨੂੰ।
ਵੇਲਾ। ਹੂੰ।
औरतें ही ज़्यादा खेती का काम करती हैं ना?
औरत ज़्यादा खेती का काम।
सही है। मर्द क्या करते हैं?
मर्द तो करते तो कोई तो अपना ड्यूटी में है ना।
अच्छा, वो बाहर जाते हैं काम?
बाहर जाता है।
सही है। चलो ठीक है जी, मिलते हैं फिर। ਸ਼ੁਕਰੀਆ। ਤੁਸੀਂ ਵੀ ਕਰੋ ਆਪਣਾ ਕੰਮ ਕਾਰ। ਆਇਓ, ਚੱਲਦੇ ਹਾਂ ਫਿਰ ਆਪਾਂ ਥੱਲੇ।
ਆ ਗਏ ਅਸੀਂ ਉੱਪਰੋਂ nako lake ਦੇ ਬਿਲਕੁਲ ਕੰਢੇ ਤੇ। ਮੌਸਮ ਬਹੁਤ ਵਧੀਆ ਹੋ ਗਿਆ।
ਆਹ
ਬੱਦਲ, ਠੰਡੀਆਂ ਹਵਾਵਾਂ, ਪਹਿਲਾਂ ਰੁਮਕਦੀਆਂ ਸੀ, ਹੁਣ ਥੋੜੀਆਂ ਤੇਜ਼ ਹੋ ਗਈਆਂ ਆ।
ਹੁਣ ਤਾਂ ਝੱਖੜ ਝੁੱਲਣ ਵਾਲਾ ਕੰਮ ਹੋ ਗਿਆ।
ਹੂੰ
ਤੇ ਜਿਹੜਾ ਆਪਾਂ ਮੀਂਹ ਕਹਿ ਰਹੇ ਸੀ ਨਾ ਵੀ ਸਵੇਰੇ ਪਿਆ, ਉਹ ਇੱਥੋਂ ਹੁਣ ਪਤਾ ਲੱਗਾ।
ਹੂੰ। ਵੀ ਪਹਿਲਾ ਮੀਂਹ ਪਿਆ ਇਸ ਸੀਜ਼ਨ ਦਾ।
ਆਹੋ,
ਹਾਲੇ ਤੱਕ ਕਹਿੰਦੇ ਮੀਂਹ ਨਹੀਂ ਪਿਆ ਸੀਗਾ ਤੇ ਅੱਜ ਬਹੁਤ ਜ਼ਿਆਦਾ, ਚੜ੍ਹਦਿਆਂ ਚੜ੍ਹਦਿਆਂ ਬੁਰੇ ਹਾਲ ਹੋ ਗਏ ਸੀ।
ਜਦੋਂ ਗਏ ਸੀ ਕਿੰਨੀ ਧੁੱਪ ਸੀ ਇੱਥੇ।
ਦੱਸੇ ਸੀ ਪਸੀਨੇ ਆ ਗਏ ਆ ਤੇ ਹੁਣ ਤੇ ਪੂਰਾ ਸ਼ਾਨਦਾਰ ਮਾਹੌਲ ਹੈ।
ਹਾਂਜੀ, ਹੁਣ ਕਰੀਏ boating। ਉਹ ਉੱਧਰ, ਇੱਧਰ ਆ ਜਾਓ ਸਗੋਂ, ਉਹ ਪਰਲੇ ਪਾਸੇ ਆ।
ਹਾਂਜੀ।
ਕਿਹੜੀ ਚ, ਕੌਣ ਸੀ ਮੈਂ?
ਆ ਜਾਓ ਆਹ ਵਾਲੀ 'ਚ।
ਅੱਗੇ ਕਰੋ ਫਿਰ ਇਹਨੂੰ।
ਐਂਕਰ ਕੀਤੀ ਹੋਈ ਆ।
ਕਿੱਦਾਂ ਵਿੱਚ ਆ ਉਹ? ਇਧਰੋਂ ਪੈਡਲ ਆਪੇ ਮਾਰ, ਇਕੱਲੇ ਜਾਣਾ।
ਆਹੋ ਪਤਾ ਮੈਨੂੰ, ਹੈਂਡਲ ਕਹਿੰਦਾ ਫੜ ਲਿਓ। ਚਲੋ ਵੀ।
ਇਹ ਆਪ ਹੀ ਜਾਣਾ ਵਾ।
ਹੋਰ ਤੈਨੂੰ ਕੀ ਲੱਗਿਆ ਮੋਟਰ ਬੋਟ ਆ?
ਮੈਂ ਕਿਹਾ ਉਹ ਆਪ ਲੈ ਕੇ ਜਾਊਗਾ।
nako lake 'ਚ, nako lake 'ਚ ਆਪਾਂ boating ਕਰ ਰਹੇ ਆ।
ਇਹ ਤਾਂ ਔਖਾ, ਐਵੇਂ ਪੰਗਾ ਹੀ ਲੈ ਲਿਆ ਅਮਰੀਕ, ਮੁੜ ਜਾਓ।
ਕਿਉਂ?
ਮੈਂ ਨਹੀਂ ਜਾਣਾ ਹੈਗਾ, ਰਹਿਣ ਦੋ, ਇੰਨਾ ਟਾਈਮ ਨਹੀਂ ਮੇਰੇ ਤੋਂ ਚੱਲਣੀ ਹੈਗੀ।
ਕਹਾਂ ਨਹੀਂ ਵਧੀਆ ਲੱਗਣਾ। ਉਹ ਤਾਂ ਮੋੜ ਲਿਆਉਣੀ ਆ, ਹੈਂਡਲ ਮੋੜ ਕੱਟਣ ਲਈ ਆ।
ਹੈਂਡਲ ਘੁਮਾਉਣ ਨੂੰ ਆ।
ਇਹਦੇ ਨਾ 100 ਰੁਪਈਆ ਇੱਕ ਜਾਣੇ ਦਾ 20 ਮਿੰਟਾਂ ਵਾਸਤੇ ਕਹਿੰਦਾ। ਅਸੀਂ ਕਿਹਾ ਆਏ ਆ ਲੇਕ ਤੇ, ਤੇ ਕਿਉਂ ਨਾ boating ਕਰੀਏ। ਤੂੰ ਘਾਬਰੀ ਗਈ ਮੈਡਮ।
ਘਾਬਰ ਨਹੀਂ ਗਈ ਮੈਂ ਤਾਂ।
ਆਹ ਦੇ ਕਿੰਨੀ ਵਧੀਆ ਚੱਲਣ ਡਈ ਹੁਣ। ਦੁਪਹਿਰ ਵੇਲੇ ਆਪਾਂ ਉਹ ਪਹਾੜ ਦੀ ਟੀਸੀ ਤੇ ਸੀਗੇ, ਉਹ ਉੱਥੋਂ ਆਏ, ਕਿੰਨੀ ਗਰਮੀ ਸੀ ਜਦੋਂ ਚਲੇ।
ਹਾਂਜੀ, ਤੁਸੀਂ ਕਿਹਾ ਸੀ ਨਾ ਜਾਣ ਵੇਲੇ ਵੀ ਜੇ ਪੈਡਲ ਮਾਰ ਲੈ ਤੇ ਥੱਕ ਜਾਣਾ ਆਪਾਂ, ਵਾਕਈ ਇਹੀ ਹਾਲ ਹੋਣਾ।
ਹਾਂ ਸਹੀ ਆ। ਇਹ ਮੈਂ ਪਹਿਲੀ ਵਾਰ ਉੱਥੇ ਸੁਖਨਾ ਲੇਕ 'ਚ ਕੀਤੀ ਸੀ ਚੰਡੀਗੜ੍ਹ, ਪਹਿਲੀ ਵਾਰ।
ਮੈਂ ਨਹੀਂ ਕੀਤੀ ਕਦੇ। ਹਾਂ, ਪਹਿਲੀ ਵਾਰੀ ਬੈਠੀ।
ਆਪਾਂ ਮੋਟਰ ਬੋਟ ਉਹ ਦੂਸਰੇ ਝੂਟੇ ਆ ਨਾ, ਤਾਂ ਕਰਕੇ।
ਇਹ ਐਵੇਂ ਹੀ ਹੈ, ਨਹੀਂ ਵਧੀਆ।
ਚੱਲ ਨਾ ਤਾਂ ਹੋ ਜਾਊਗਾ ਵੀ ਤੁਸੀਂ nako lake ਦੇ ਵਿੱਚ boating ਕਰਕੇ ਆਏ ਹੋ। ਬਾਕੀ ਕਣੀਆਂ ਜੀਆਂ ਆ ਗਈਆਂ ਸੀ ਥੋੜੀਆਂ ਜੀਆਂ ਪਹਿਲਾਂ, ਅਸੀਂ ਡਬਲ ਮਾਈਂਡਡ ਜਿਹੇ ਵੀ ਚੱਲੀਏ, ਵਿੱਚ ਮੀਂਹ ਨਾ ਆ ਜਾਵੇ।
ਮੈਂ ਨਾ ਮਾਰਾਂ 2 ਮਿੰਟ।
ਆਹੋ ਨਾਲ ਨਾਲ ਘੁੰਮੀ ਜਾਣੇ ਪੈਰ ਉਦਾਂ ਹੀ, ਮਤਲਬ ਉਹ ਜੁਆਇੰਟ ਆ, ਜੁਆਇੰਟ ਆ।
ਤੁਹਾਡੇ ਆ। ਸਹੀ ਆ,
ਤੁਸੀਂ ਨਹੀਂ ਮਾਰਨਾ ਤਾਂ ਮੈਨੂੰ ਮਾਰਨੇ ਪੈਣੇ ਆ। ਤੁਹਾਨੂੰ ਬਥੇਰਿਆਂ ਨੂੰ ਪਤਾ ਹੀ ਹੋਣਾ ਬੇਲੀਓ ਵੀ ਆ ਇਕੱਠਾ ਹੀ ਹੁੰਦਾ ਸਿਸਟਮ ਸਾਰਾ।
ਜ਼ੋਰ ਇੱਧਰ ਲੱਗ ਜਾਣਾ। ਓਕੇ,
ਇੱਕ ਜਣਾ ਭਾਵੇਂ ਹਟ ਵੀ ਜਾਵੇ ਤਾਂ ਵੀ ਲੱਤਾਂ ਘੁੰਮੀ ਜਾਣੀਆਂ ਵਾ।
ਮੈਂ 2 ਮਿੰਟ ਹਟਦੀ ਫਿਰ।
ਤੇ ਬੱਦਲ ਹੋਇਆ ਪਿਆ ਤੇ ਕਣੀਆਂ ਜੀਆਂ ਫਿਰ ਵਿੱਚ ਹਾਲੇ ਭੂਰ ਪੈ ਰਹੀ ਆ, ਤੇਜ਼ ਨਾ ਹੋ ਜਾਵੇ। ਇਹ ਉਦਾਂ ਹੋਇਆ ਸੀ ਉੱਥੇ, ਕਿੱਥੇ ਸੀ ਉਹ ਕਿਹੜੀ ਯਾਰ, ਦੋ ਦੇਹਰਾਦੂਨ ਵਾਲੇ ਪਾਸੇ, ਨੈਨੀਤਾਲ, ਸੌਰੀ ਨੈਨੀਤਾਲ ਦੇ ਵਿੱਚ ਆਪਾਂ boating ਕਰ ਰਹੇ।
ਨੈਨੀਤਾਲ।
ਉਹ ਸ਼ਿਕਾਰਾ ਜਿਹਾ ਸੀਗਾ, ਉਹ ਚੱਪੂ ਮਾਰ ਕੇ ਚਲਾ ਰਿਹਾ ਸੀ ਵੈਸੇ ਆਪ ਹੀ। ਬੜਾ ਉੱਥੇ ਮੀਂਹ ਆ ਗਿਆ, ਭਿੱਜ ਗਏ ਸੀ ਉਦੋਂ। ਇਹ ਵਾਲੀ ਕਿਸ਼ਤੀ ਦੇ ਉੱਤੇ ਨਾ ਚਿੱਟ ਜੀ ਲੱਗੀ ਆ, ਇਹ ਬਣੀ ਆ ਰੋਪੜ ਦੀ, Vishwakarma industries boat builder and government contractors ਨੇ, ਰੋਪੜ ਨੀਅਰ ਕਨਾਲ ਬ੍ਰਿਜ, ਪੰਜਾਬ ਦੀ ਬਣੀ ਹੈ।
ਉਹ ਜਿੱਥੋਂ ਲੰਘਦੇ ਨੀ ਆਪਾਂ, ਜਿਹੜਾ ਸਤਲੁਜ ਲੰਘ ਕੇ ਬ੍ਰਿਜ ਉਹੀ ਆਂਦਾ।
ਹਾਂਜੀ, ਆ ਸਾਰੀਆਂ ਬਰਫਾਂ ਇਹਨਾਂ ਪਹਾੜਾਂ ਦੀਆਂ ਪਿਘਲੀਆਂ, ਉਹਦਾ ਪਾਣੀ ਹੀ ਆ ਜਿਹ 'ਚ ਆਪਾਂ boating ਕਰ ਰਹੇ।
ਜਦੋਂ ਫਸਲਾਂ ਨੂੰ ਨਹੀਂ ਲਾਉਂਦੇ ਫਸਲ, ਮਤਲਬ ਉਧਰ ਖੇਤ ਭਰ ਜਾਂਦੇ ਆ, ਫੇਰ ਇੱਧਰ ਛੱਡ ਦਿੰਦੇ ਆ।
ਉਹ ਹਾਂ, ਹੁਣ ਵੀ ਯਾਰ ਇਹਦੇ ਵਿੱਚ ਪਾਣੀ ਆ ਰਿਹਾ ਉੱਪਰੋਂ ਪਿਘਲ ਪਿਘਲ ਕੇ। ਤੇ ਆਹ ਆਲੇ ਦੁਆਲੇ ਜਿਹੜੇ ਘਰ ਆ, ਇਹ ਹੋਟਲ ਵੀ ਆ, ਨਾਲੇ ਘਰ ਆ ਨਾਲ ਹੀ ਹੋਟਲ ਆ, ਹੋਮ ਸਟੇ ਟਾਈਪ
ਉਹ ਆ lake view hotel and restaurant.
ਆ। ਇਧਰ ਪਿੱਛੇ ਦਿਖਦਾ। ਬਸ ਕਰੀਏ ਪਾਰਕ ਇਹਨੂੰ, 10 ਕੁ ਮਿੰਟ ਹੀ ਲਾਉਣੇ ਆਪਾਂ, ਬਸ ਚਾਅ ਜਿਹਾ ਹੀ ਕਰਨਾ ਸੀਗਾ।
ਹੋਰ ਕੀ, ਬਹੁਤ ਆ।
ਝੂਟਾਂ ਦੀ ਕਿਸ਼ਤੀ ਆਪਾਂ ਉਤਰ ਗਏ ਆ। ਆਹ ਵਾਲੀ ਲਾਲ ਮਰੂਤੀ ਸੀਗੀ ਜਿੱਤੇ ਗਏ ਸੀ। ਚਲੋ ਵੀ ਚੱਲੀਏ। ਮੌਸਮ ਬਹੁਤ ਸੋਹਣਾ ਹੋਇਆ ਪਿਆ ਦੁਪਹਿਰ ਦਾ ਹੁਣ। ਆਹ ਆਲੇ ਦੁਆਲੇ ਵਾੜਾਂ ਕਰਕੇ ਨਾ ਇਹਨਾਂ ਨੇ ਕੰਡੇ ਜੇ ਵੀ ਰੱਖੇ ਪਏ ਉੱਤੇ, ਵੀ ਕੋਈ ਟੱਪ ਕੇ ਉੱਧਰ ਜਾ ਕੇ ਸੇਬ ਨਾ ਤੋੜ ਲਿਆਵੇ।
ਵਿੱਚ ਆ ਲੱਗੇ ਵੀ ਪਏ ਨਾ, ਫਿਰ ਖੇਤੀ ਵੀ ਇਦਾਂ ਹੀ ਇਹਨਾਂ ਦਾ ਸਾਰਾ ਹਨਾ।
ਆਹੋ, ਵਾੜ ਪੱਕੀ ਕੀਤੀ ਆ। ਖੇਤੀ ਤਾਂ ਹਲੇ ਛੋਟੀ ਆ, ਸੇਬ ਬੂਟੇ ਬਾਹਲੇ ਵੱਡੇ ਨਹੀਂ ਹੈਗੇ, ਮਟਰ ਮੁਟਰ ਹੈਗੇ ਅੰਦਰਲੇ ਪਾਸੇ। ਮਟਰ ਟੁੱਟਣ ਤੋਂ ਬਾਅਦ 'ਚ ਜਿਹੜੇ ਉਹਦੇ ਬੂਟੇ ਸੁੱਕ ਜਾਂਦੇ ਆ, ਪੱਕੇ ਹੁੰਦੇ ਆ, ਇੰਜ ਉਹ ਲਿਆਉਂਦੇ ਪਸ਼ੂਆਂ ਨੂੰ ਪਾਉਣ ਲਈ, ਬਾਅਦ 'ਚ ਸੁਕਾ ਕੇ ਪਾਉਂਦੇ ਆ। ਆਫ ਸੀਜ਼ਨ ਫਿਰ ਇਹੀ ਪੈਂਦਾ ਰਹਿੰਦਾ ਜਦੋਂ ਕੋਈ ਪੱਠਾ ਨਹੀਂ ਹੁੰਦਾ।
ਲਾਏ ਅਸੀਂ nako ਪਿੰਡ ਦਾ ਗੇੜਾ ਤੇ ਲੇਕ ਵੀ ਵੇਖ ਆਏ ਆ, ਤੇ ਅੱਜ ਦਾ ਦਿਨ ਸਾਡਾ ਬਹੁਤ ਸ਼ਾਨਦਾਰ ਰਿਹਾ। ਤੇ ਆ ਪਿਛਲੇ ਪਾਸੇ ਵੀ ਮਟਰਾਂ ਵਾਲੇ ਆ ਰਹੇ ਤੇ ਮੇਰੇ ਹੱਥ ਦੇ ਵਿੱਚ ਵੀ ਮਟਰ ਆ। ਅਗਲੀ ਵੀਡੀਓ ਤੁਹਾਨੂੰ ਅਸੀਂ nako ਪਿੰਡ ਦੀ ਉਹਦੇ 'ਚ ਖੇਤੀ ਦਿਖਾਵਾਂਗੇ ਕਿ ਕਿਵੇਂ ਇੱਥੇ ਲੋਕ ਪਹਾੜਾਂ ਤੇ ਖੇਤੀ ਕਰਦੇ। ਤਾਂ ਉਹ ਪਿਛਲੇ ਪਾਸੇ ਸਾਡਾ ਆਸ਼ਿਆਨਾ ਆ, ਤੇ ਹੁਣ ਆਪਾਂ ਉਧਰ ਚੱਲਦੇ ਆ ਕਿਉਂਕਿ ਟੈਂਟ ਅਸੀਂ ਲੱਗਾ ਹੀ ਰਹਿਣ ਤਾ ਸੀਗਾ, ਅਸੀਂ ਕਿਹਾ ਫੇਰ ਦੁਬਾਰਾ ਲਾਉਣਾ ਪੈਣਾ, ਤਾਂ ਕਰਕੇ। ਤੇ ਹੁਣ ਕੁਛ ਖਾਣੇ ਪੀਣੇ ਆ, ਨਾਲੇ ਆਰਾਮ ਕਰਦੇ ਆ। ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਅਗਲੀ ਵੀਡੀਓ 'ਚ ਮਿਲਦੇ ਹਾਂ, ਤੇ ਜਿਨ੍ਹਾਂ ਨੇ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਿਓ, YouTube ਤੇ, Facebook ਤੇ ਫੋਲੋ ਕਰ ਲੈਣਾ ਤੇ Instagram ਤੇ ਵੀ। ਤੇ ਬਾਏ ਬਾਏ, ਮਿਲਦੇ ਹਾਂ ਨਵੀਂ ਵੀਡੀਓ 'ਚ। Take care, keep watching Walk with Turna.